ਕੌਡੀ, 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 ਕੌਡੀ।
ਤੁਹਾਡਾ ਆਪਣਾ ਕਬੱਡੀ ਕਮੈਂਟੇਟਰ ਰਾਜ ਖੀਵਾ। ਸੋ ਹਫ਼ਤਾ ਪਹਿਲਾਂ ਅਸੀਂ ਸਾਡੀਆਂ ਭੈਣਾਂ ਖਿਡਾਰਨਾਂ ਕਬੱਡੀ ਦੀਆਂ ਪਿੰਡ ਖੀਵਾ ਦਿਆਲੂਵਾਲ, ਜ਼ਿਲ੍ਹਾ ਮਾਨਸਾ ਦੀ ਵੀਡੀਓ ਪਾਈ ਸੀ। ਸੋ ਅੱਜ ਸਾਡੇ ਦਰਮਿਆਨ ਸਾਡੇ ਬਹੁਤ ਹੀ ਪਿਆਰੇ ਹਰਮਨ ਪਿਆਰੇ ਕਬੱਡੀ ਖਿਡਾਰੀ ਬਾਈ ਫਰਿਆਦ ਅਲੀ ਜੀ, ਮਲੂਕ ਅਲੀ, ਅਲੀ ਪੱਤਰ ਸਾਹਿਬ, ਗੋਲਡੀ ਖੀਵਾ, ਸਾਡੇ ਭਰਾ ਅੱਜ ਬਾਈ ਰਜਨੀ ਹੋਰਾਂ ਦੇ ਘਰ ਪਹੁੰਚੇ ਹੈ। ਸੋ ਸਾਡੇ ਹੋਰ ਵੀ ਭਰਾ ਜਿਹੜੇ ਪਹੁੰਚੇ ਹੈ, ਅਸੀਂ ਆਪਣੇ ਵੱਲੋਂ, ਸਾਡੇ ਨਗਰ ਵੱਲੋਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ। ਸਾਡੇ ਸਰਬਜੀਤ ਦਾਤੇਵਾਲ ਸਾਹਿਬ ਕਬੱਡੀ ਕਮੈਂਟੇਟਰ, ਸੋ ਉਹਨਾਂ ਨਾਲ ਤੁਹਾਡੀ ਅਸੀਂ ਗੱਲਬਾਤ ਕਰਵਾਵਾਂਗੇ। ਤੇ ਬਾਈ ਫਰਿਆਦ ਜੀਆਂ ਦਾ ਬਹੁਤ ਬਹੁਤ ਧੰਨਵਾਦ। ਭਾਜੀ, ਤੁਹਾਡਾ thank you, ਤੁਸੀਂ ਸਾਡੇ ਇਸ ਨਿਮਾਣੇ ਜਿਹੇ ਪਿੰਡ ਦੇ ਵਿੱਚ ਪਹੁੰਚੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਜੀ, ਤੇ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬਹੁਤ ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਵਾਲੀ ਵੀਰੇ ਕੋਈ ਗੱਲ ਨਹੀਂ ਹੈਗੀ ਆਪਣੀ ਭੈਣਾਂ ਨੇ।
ਜੀ।
ਕਿ ਜਿਵੇਂ ਆਪਾਂ ਨੂੰ ਪਤਾ ਲੱਗਾ ਵੀ ਹੁਣ ਮੌਸਮ ਕਰਕੇ, ਮੀਂਹ ਕਰਕੇ ਬਹੁਤ ਨੁਕਸਾਨ ਹੋਏ ਨਾ।
ਜੀ।
ਤੇ ਆਪਣੇ ਭੈਣਾਂ ਦੇ ਦੋ ਕੁ ਕਮਰੇ ਸੀਗੇ।
ਹਾਂਜੀ।
ਦਿਖਾ ਸਕਦੇ ਤੁਸੀਂ, ਤੇ ਉਹ ਵੀ ਮੀਂਹ ਦੇ ਨਾਲ ਗਿਰ ਗਏ ਨੇ।
ਹਾਂਜੀ।
ਰਸੋਈ ਦਾ ਮਾੜਾ ਜਿਹਾ ਵੀ ਰੋਟੀ ਪਾਣੀ ਦਾ ਬਣਾਇਆ ਹੈਗਾ।
ਹਾਂਜੀ, ਹਾਂਜੀ।
ਤੇ ਮੈਂ ਇਹੀ ਰਿਕੁਐਸਟ ਕਰਦਾ ਆਪਣੇ ਭਰਾ, ਹੁਣ ਭੈਣ ਨੇ ਦੱਸਿਆ ਵੀ ਮੈਂ ਕਿਸੇ ਤੋਂ ਮਦਦ ਨਹੀਂ ਮੰਗਣਾ ਚਾਹੁੰਦੀ।
ਜੀ।
ਵੀ ਮੈਂ 20 ਸਾਲ ਸਿਰਫ ਕਬੱਡੀ ਨੂੰ ਦਿੱਤੀ ਹੈ ਤੇ ਮੈਂ ਕਬੱਡੀ ਤੋਂ ਹੀ ਮੰਗੂੰਗੀ।
ਜੀ।
ਤੇ ਅਸੀਂ ਵੀ ਇਹ ਕਿਹਾ ਭਰਾ ਵੀ ਅਸੀਂ ਤੇਰੇ ਭਰਾ ਨੇ, ਅਸੀਂ ਵੀ ਕਬੱਡੀ ਦੇ ਸਿਰ ਤੇ ਹੀ ਕਹਾਂਗੇ। ਜਿੰਨੇ ਸਾਡੇ ਭਰਾ ਨੇ ਬਾਹਰ ਖੇਡਦੇ, ਜਿੰਨੇ ਸਾਨੂੰ ਚਾਹਣ ਵਾਲੇ ਭਰਾ ਪ੍ਰਮੋਟਰ ਨੇ, ਮੈਂ ਵੀ ਇਹੀ ਬੇਨਤੀ ਕਰੂੰਗਾ ਵੀ ਭੈਣ ਕਹਿੰਦੀ ਵੀ ਸਾਨੂੰ ਵੀ ਸੁਪਨਾ ਹੈ ਵੀ ਅਸੀਂ ਵੀ ਇੱਦਾਂ ਦੇ ਘਰਾਂ ਦੇ ਵਿੱਚ ਰਹੀਏ। ਤੇ ਮੇਰੇ ਭਰਾ ਰਿਕੁਐਸਟ ਕਰਦਾ ਵੀ ਸਾਰਿਆਂ ਦੇ ਇਹਨਾਂ ਦਾ ਸੁਪਨਾ ਪੂਰਾ ਕਰੋ, ਇਹੋ ਜਿਹਾ ਘਰ ਬਣਾ ਕੇ ਦਿਓ। ਆਪਾਂ ਕਬੱਡੀ ਵਾਲੇ ਸਾਰੇ ਖੜਦੇ ਆਂ ਇਹਨਾਂ ਭੈਣਾਂ ਨਾਲ। ਦੇਖੋ, ਚਾਰ ਭੈਣਾਂ ਨੇ ਇਹ, ਕਬੱਡੀ ਵੀ ਖੇਡਦੀਆਂ ਨੇ, ਹਨਾ?
ਜੀ।
ਤੇ ਬਾਕੀ ਤੁਹਾਨੂੰ ਸਾਰੇ ਹੀ ਪਤਾ ਹੀ ਹੈ ਵੀ ਕਬੱਡੀ ਦੇ ਵਿੱਚ ਕਿਵੇਂ ਸਿਸਟਮ ਕਿੰਨਾ ਕੀ ਚੱਲਦਾ ਹੈਗਾ।
ਜੀ।
ਤੇ ਆਪਾਂ ਇਹੀ ਰਿਕੁਐਸਟ ਕਰਦੇ ਆ ਵੀ ਹੁਣ ਮੇਰੇ ਭਰਾ ਜਿੰਨਾ ਕੁ ਨੁਕਸਾਨ ਹੋਇਆ ਵਾ, ਜੋ ਵੀ ਆਪਾਂ ਮਦਦ ਕਰਦੇ ਸਾਰੇ ਭਰਾ।
ਹਾਂਜੀ, ਹਾਂਜੀ। ਜੀ।
ਧੰਨਵਾਦ ਸਾਰੇ ਵੀਰਾਂ ਦਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।